ਅੱਜ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਹੇਠ ਸਾਡੀ ਸਭ ਤੋਂ ਪਹਿਲਾਂ ਤਾਂ ਆ ਪਿਛਲੇ ਸਾਲ ਇੱਥੇ ਧੁੱਸੀ ਦੇ ਬੰਦ ਨੂੰ ਉੱਚਾ ਕੀਤਾ ਗਿਆ ਔਰ ਅੱਜ ਲੋਕਾਂ ਦੀ, ਕਿਉਂਕਿ ਇਹ ਧੁੱਸੀ ਮਿੱਟੀ ਪੈ ਗਈ ਸੀ, ਲੋਕਾਂ ਨੂੰ ਦਿੱਕਤ ਸੀ ਔਰ ਉਸ ਦਿੱਕਤ ਨੂੰ ਦੇਖਦਿਆਂ ਹੋਇਆਂ ਅੱਜ ਨੌਂ ਕਿਲੋਮੀਟਰ ਦੀ ਸੜਕ ਨੂੰ ਜਿਹੜਾ ਉਹ ਸਾਢੇ ਬਾਰਾਂ ਫੁੱਟ ਚੌੜੀ ਕਰਨ ਲਈ ਜਿਹੜਾ ਇਹ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ ਚਾਰ ਕਰੋੜ ਪਚਾਸੀ ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਹੈ ਇਹ ਰੋਡ ਜਿਹੜੀ ਹੈ ਉਹ ਕੰਪਲੀਟ ਹੋਏਗੀ। ਇਸ ਦੇ ਨਾਲ ਦਾਊਵਾਲ ਪਿੰਡ ਤੋਂ ਸ਼ੁਰੂ ਹੋ ਕੇ ਟਾਂਡਾ, ਜਗਤਪੁਰ ਔਰ ਦਲੇਰਪੁਰ, ਚੇਚੀਆਂ, ਛੌੜੀਆਂ ਦੇ ਸਾਰੇ ਲੋਕਾਂ ਨੂੰ ਜਿਹੜੀ ਆ ਇਹ ਰਾਹਤ ਮਿਲੇਗੀ ਔਰ ਇਹ ਬੜੀ ਵੱਡੀ ਲੋਕਾਂ ਦੀ ਪਿਛਲੇ ਚਾਲੀ ਪੰਤਾਲੀ ਸਾਲਾਂ ਤੋਂ ਮੰਗ ਸੀ ਕਿ ਇਸ ਧੁੱਸੀ ਨੂੰ ਉੱਚਾ ਕੀਤਾ ਜਾਵੇ ਔਰ ਇਹ ਪਿਛਲੇ ਸਾਲ ਜਦੋਂ ਆਪਾਂ ਫਲੱਡ ਦੇ ਵਿੱਚ ਦੇਖਿਆ ਸਾਰੇ ਲੋਕ ਇਫੈਕਟ ਵੀ ਹੋਏ ਔਰ ਸਰਕਾਰ ਦੇ ਆਪਾਂ ਲਿਖ ਕੇ ਭੇਜਿਆ ਸੀ ਕਿ ਧੁੱਸੀ ਉੱਚੀ ਕੀਤੀ ਜਾਵੇ ਔਰ ਸਰਕਾਰ ਨੇ, ਕਿਉਂਕਿ ਲੋਕਾਂ ਦੀ ਸਰਕਾਰ ਹੈ, ਸਰਕਾਰ ਲੋਕਾਂ ਨੂੰ ਪਿਆਰ ਕਰਦੀ ਹੈ, ਸਰਦਾਰ ਭਗਵੰਤ ਮਾਨ ਜੀ ਵਿਕਾਸ ਦੇ ਕੰਮਾਂ ਦਾ ਜਿਹੜਾ ਵੀ ਲੋਕ ਕੰਮ ਕਹਿੰਦੇ ਨੇ ਉਹ ਪੂਰੀ ਦ੍ਰਿੜਤਾ ਨਾਲ ਪੂਰਾ ਕਰ ਰਹੇ ਨੇ ਔਰ ਅੱਜ ਤੁਹਾਡੇ ਸਾਹਮਣੇ ਆ ਕਿ ਤੁਸੀਂ ਉੱਚੀ ਕਰਕੇ ਤੇ ਸੜਕ ਦਾ ਜਿਹੜਾ ਨਿਰਮਾਣ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ। ਪੰਜ ਛੇ ਪਿੰਡ ਪੈਂਦੇ ਨੇ ਜੀ ਜਿਹੜੇ ਇੱਥੇ ਦਊਵਾਲ, ਟਾਂਡਾ, ਜਗਤਪੁਰ, ਦਲੇਰਪੁਰ ਖੇੜਾ, ਚੇਚੀਆਂ, ਛੋੜੀਆਂ, ਜਿੰਨੀ ਵੀ ਇੱਧਰ ਨੂੰ ਬਿਆਨਪੁਰ ਤੱਕ ਜਿਹੜਾ ਪਿੰਡ ਪੈਂਦੇ ਨੇ ਸਾਰਿਆਂ ਨੂੰ ਇਹ ਲੰਗਰ ਲੱਗਦਾ ਜੀ।
ਇਹ ਕਿੰਨੇ ਕਿਲੋਮੀਟਰ ਦਾ ਜਿਹੜਾ?
ਨੌਂ ਕਿਲੋਮੀਟਰ ਦੇ ਕਰੀਬ ਇਹ ਸੜਕ ਬਣਦੀ ਹੈ ਔਰ ਇਹ ਕਰੀਬ ਅੱਠ ਨੌਂ ਮਹੀਨੇ ਦੇ ਵਿੱਚ ਮੈਨੂੰ ਲੱਗਦਾ ਕਿ ਪੂਰੀ ਕੰਪਲੀਟ ਹੋ ਜਾਏਗੀ।
ਕਿੰਨੀ ਲਾਗਤ ਲੱਗ ਰਹੀ ਹੈ?
ਚਾਰ ਕਰੋੜ ਔਰ ਪਚਾਸੀ ਲੱਖ ਰੁਪਏ ਦੀ ਲਾਗਤ ਨਾਲ ਇਹ ਜਿਹੜੀ ਰੋਡ ਆ ਜਿਹੜੀ ਇਹ ਬਣ ਜਾ ਰਹੀ ਹੈ। ਹਾਂ ਦੇਖੋ ਜੀ, ਤੁਸੀਂ ਇਹ ਬੜੀ ਦੇਰ ਪਹਿਲਾਂ ਚਾਲੀ ਪੰਤਾਲੀ ਸਾਲ ਪਹਿਲਾਂ ਕਿਤੇ, ਪੰਜਾਹ ਸਾਲ ਪਹਿਲਾਂ ਕਿਤੇ ਧੁੱਸੀ ਬਣੀ ਸੀ। ਅੱਜ ਜਿਹੜਾ ਧੁੱਸੀ ਦਾ ਰੂਪ ਆ ਬਦਲ ਚੁੱਕਾ। ਅੱਜ ਤਿੰਨ ਤਿੰਨ ਫੁੱਟ ਧੁੱਸੀ ਉੱਚੀ ਕਰਕੇ ਸਾਈਡਾਂ ਤੋਂ ਵੀ ਜਿਹੜੀ ਉਹ ਮਿੱਟੀ ਪਾ ਕੇ ਉਹ ਬਿਲਕੁਲ ਰਿਪੇਅਰ ਕੀਤੀ ਜਾ ਚੁੱਕੀ ਹੈ ਔਰ ਮੈਨੂੰ ਉਮੀਦ ਹੈ ਕਿ ਜਿਸ ਢੰਗ ਨਾਲ ਉਹ ਧੁੱਸੀ ਤੇ ਮਿੱਟੀ ਪਈ ਹੈ, ਹੁਣ ਨੁਕਸਾਨ ਪਾਣੀ ਜਿਹੜਾ ਉਹ ਨੁਕਸਾਨ ਨਹੀਂ ਕਰ ਸਕਦਾ। ਫਿਰ ਵੀ ਜੇਕਰ ਕੋਈ ਪ੍ਰਮਾਤਮਾ ਨਾ ਕਰੇ ਜ਼ਿਆਦਾ ਬਰਸਾਤ ਨਾਲ ਨੁਕਸਾਨ ਹੁੰਦਾ ਤੇ ਮਹਿਕਮਾ ਬਿਲਕੁਲ ਨਾਲ ਹੈ, ਉਹ ਜਲਦੀ ਉੱਤੇ ਕਾਰਵਾਈ ਕੀਤੀ ਜਾਵੇ।
ਅੱਜ ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਅਤੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਬੇਟ ਇਲਾਕੇ ਦੇ ਵਿੱਚ ਚਾਰ ਕਰੋੜ ਪਚਾਸੀ ਲੱਖ ਦੀ ਲਾਗਤ ਨਾਲ ਧੁੱਸੀ ਦੇ ਬੰਨ ਜਿਹੜੀ ਸੜਕ ਕਾਫੀ ਦੇਰ ਤੋਂ ਖਰਾਬ ਸੀਗੀ, ਪਿੱਛੇ ਹੜ੍ਹ ਆਉਣ ਕਰਕੇ ਟੁੱਟ ਗਈ ਸੀ ਤੇ ਉਹਦਾ ਅੱਜ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਤੇ ਮੈਂ ਆਪਣੀ ਸਰਕਾਰ ਦਾ ਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦਾ। ਜਿਹੜੀ ਵੀ ਮੁਸ਼ਕਲ ਆਉਂਦੀ ਉਹ ਹੱਲ ਜ਼ਰੂਰ ਹੋਏਗੀ, ਸਾਡੀ ਸਰਕਾਰ ਦੇ ਟਾਈਮ ਦੇ ਵਿੱਚ ਹੀ ਹੋਏਗੀ। ਦੂਜੇ ਸਰਕਾਰਾਂ ਦੇ ਵਾਂਗ ਨੀਂਹ ਪੱਥਰ ਰੱਖ ਕੇ ਤੇ ਅਸੀਂ ਦਸ ਦਸ ਸਾਲ ਵੇਟ ਨਹੀਂ ਕਰਾਵਾਂਗੇ। ਕੰਮ ਜਿਹੜਾ ਵੀ ਕਰਾਂਗੇ ਤਾਂ ਇਸੇ ਸਰਕਾਰ ਦੇ ਵਿੱਚ ਹੀ ਪੂਰਾ ਕਰਾਂਗੇ। ਤੇ ਸਾਡੀ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਤੇ ਹਮੇਸ਼ਾ ਲੋਕਾਂ ਦੇ ਨਾਲ ਖੜੀ ਆ।
ਤੇ ਅਸੀਂ ਵੀ ਨਾਲ ਹੀ ਤਤਪਰ ਆ, ਜਿੱਦਾਂ ਜਿੱਦਾਂ ਦੀਆਂ ਸਮੇਂ-ਸਮੇਂ ਦੀਆਂ ਮੁਸ਼ਕਲਾਂ ਆਉਣਗੀਆਂ, ਆਪਾਂ ਸਰਕਾਰ ਦੇ ਅੱਗੇ ਹਮੇਸ਼ਾ ਰੱਖਾਂਗੇ।
ਖਾਲਸਾ ਜੀ, ਜਿਵੇਂ ਇਹ ਸ਼ਲਾਘਾਯੋਗ ਉਪਰਾਲਾ ਪੁਰਾਣੇ ਸ਼ਾਲੇ ਦੇ ਨਾਲ ਜੁੜੇ ਹੋ, ਪੁਰਾਣੇ ਸ਼ਾਲੇ ਤੋਂ ਪੰਡੋਰੀ ਰੋਡ ਦੇ ਉੱਪਰ ਸਵੱਲੀ ਨਜ਼ਰ ਸਰਕਾਰ ਦੀ ਕਦੋਂ ਪਵੇਗੀ?
ਲੋਕ ਖੁਸ਼ ਨੇ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮੈਂ ਕੱਲ੍ਹ ਹੀ ਅਜੇ ਡੀਸੀ ਸਾਹਿਬ ਨਾਲ ਮੀਟਿੰਗ ਕੀਤੀ ਗਈ ਸੀ ਤੇ ਮੈਂ ਇਸ ਮੁੱਦਾ ਵੀ ਧੁੱਸੀ ਦਾ ਵੀ ਰੱਖਿਆ ਇਸ, ਚਲੋ ਇਹ ਚੀਜ਼ ਤੇ ਹੋ ਗਈ ਆ, ਤੇ ਉਸ ਦਾ ਵੀ ਮੁੱਦਾ ਜੇ ਕੱਲ੍ਹ ਰੱਖ ਕੇ ਗਿਆ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਰਿਸਪੌਂਡ ਦਿੱਤਾ ਜਾਊਗਾ।